ਹਾਂਜੀ ਕਿਸਾਨ ਭਰਾਵੋ, ਆਪਣੇ YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਕੀਤਾ ਜਾਂਦਾ ਹੈ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਜੋ ਮੇਲੇ ਕਰਵਾਏ ਜਾਂਦੇ ਹਨ, ਜ਼ਿਆਦਾਤਰ ਸਤੰਬਰ ਮਹੀਨੇ ਵਿੱਚ ਮੇਲੇ ਹੁੰਦੇ ਹਨ ਇਹ, ਅਤੇ ਸਭ ਤੋਂ ਮੁੱਖ ਅਤੇ ਸਭ ਤੋਂ ਵੱਡਾ ਮੇਲਾ ਲੁਧਿਆਣਾ ਵਿਖੇ ਕਰਵਾਇਆ ਜਾਂਦਾ ਹੈ, ਜਿਸ ਦੀਆਂ ਡੇਟਾਂ ਇਸ ਪ੍ਰਕਾਰ ਹਨ। 13-14 ਸਤੰਬਰ ਲੁਧਿਆਣਾ ਵਿਖੇ ਹੈ। ਇਸ ਤੋਂ ਅਗਲਾ ਪਟਿਆਲਾ ਰੌਣੀ ਵਿਖੇ 24 ਸਤੰਬਰ ਦਾ ਹੈ, ਬਠਿੰਡਾ ਵਿਖੇ 27 ਸਤੰਬਰ ਦਾ ਹੈ, ਗੁਰਦਾਸਪੁਰ ਵਿਖੇ 18 ਸਤੰਬਰ ਦਾ ਹੈ। ਇਸ ਮੇਲੇ ਵਿੱਚ ਤੁਸੀਂ ਪਹੁੰਚ ਕੇ ਬਹੁਤ ਸਾਰੀਆਂ ਜਾਣਕਾਰੀਆਂ ਪ੍ਰਾਪਤ ਕਰ ਸਕਦੇ ਹੋ, ਜਿਵੇਂ ਕਿ ਮਸ਼ੀਨਰੀ ਬਾਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਅਤੇ ਨਵੇਂ ਨਵੇਂ ਬੀਜਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਜਿਸ ਵੀ ਕਿਸਾਨ ਭਰਾ ਨੇ ਡੇਅਰੀ ਫਾਰਮ ਦਾ ਧੰਦਾ ਸ਼ੁਰੂ ਕਰਨਾ ਹੈ, ਉਸ ਦੇ ਲਈ ਸਿਖਲਾਈ ਵੀ ਦਿੱਤੀ ਜਾਂਦੀ ਹੈ, ਜੋ ਕਿ ਬਿਲਕੁਲ ਫ੍ਰੀ ਹੁੰਦੀ ਹੈ। ਇਸ ਦੇ ਨਾਲ ਨਾਲ ਹੀ ਇੱਥੇ ਮਿੱਟੀ ਵੀ ਆਪਾਂ ਆਪਣੇ ਜ਼ਮੀਨ ਦੀ ਟੈਸਟ ਕਰਵਾ ਸਕਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ ਜੀ।